ਪ੍ਰਧਾਨ ਰਾਜਕੁਮਾਰ ਜੀ ਦਾ।
ਸੁਸਾਇਟੀ ਦੇ ਪ੍ਰਧਾਨ ਰਾਜ ਕੁਮਾਰ ਜੀ ਅੱਜ ਗਊਸ਼ਾਲਾ ਵਿਖੇ ਪਹੁੰਚੇ, ਜੋ ਕਿ ਗਈਆਂ ਨੂੰ ਹਾਰਾ ਪਾ ਰਹੇ ਨੇ, ਸੋ ਆਪਣਾ ਜੀਵਨ ਸਫਲ ਬਣਾ ਰਹੇ ਨੇ। ਰਾਜ ਕੁਮਾਰ ਜੀ, ਪੱਤਰਕਾਰ ਸਾਹਿਬ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਗਊਸ਼ਾਲਾ ਵਿਖੇ ਪਹੁੰਚੇ ਹੋ?
ਅੱਜ EK Noor welfare society registered Bathinda ਵੱਲੋਂ ਸਰਬੱਤ ਦੇ ਭਲੇ ਲਈ ਅਸੀਂ ਗਣੇਸ਼ਾ ਬਸਤੀ ਸਥਿਤ ਗਊਸ਼ਾਲਾ 'ਚ ਪਹੁੰਚੇ ਨੇ ਅਤੇ ਗਊ ਮਾਤਾ ਦੀ ਸੇਵਾ ਕਰਕੇ ਸੁੱਖ ਸ਼ਾਂਤੀ, ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਘਰ ਵਿੱਚ ਜਿਹੜੇ ਦੁੱਖ ਕਲੇਸ਼ ਹੁੰਦੇ ਨੇ, ਉਹ ਕੱਟੇ ਜਾਂਦੇ ਨੇ। ਇਸ ਕਰਕੇ ਸਾਡੀ ਸਾਰੀ ਟੀਮ, ਸਾਡੇ ਜਸ਼ਨਜੀਤ ਅਤੇ ਸਾਡੇ ਪੰਡਤ ਜੀ ਜੋ ਇਸ ਗਊਸ਼ਾਲਾ ਸੇਵਾ ਕਰਦੇ ਨੇ, ਸ਼ਰਮਾ ਜੀ ਸਾਡੇ ਨਾਲ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਇਹ ਸੇਵਾ ਲਗਾਤਾਰ ਜਾਰੀ ਰਹੇਗੀ। ਸਾਰੇ ਹੀ ਸਾਡੀ ਟੀਮ ਨੂੰ ਅਤੇ ਸਾਰੇ ਪਬਲਿਕ ਨੂੰ ਅਸੀਂ ਇਹੀ ਕਹਾਂਗੇ ਕਿ ਆਓ ਰਲ ਮਿਲ ਕੇ ਗਊ ਮਾਤਾ ਦੀ ਸੇਵਾ ਕਰੀਏ।
ਮੈਂ ਰਾਜੇਸ਼ ਸ਼ਰਮਾ, ਗਊਸ਼ਾਲਾ ਪੰਡਿਤ ਜੀ, EK Noor society ਦਾ ਸੁਸਾਇਟੀ ਰਜਿਸਟਰ
ਬਠਿੰਡਾ।
ਬਠਿੰਡਾ। ਸਾਡੇ ਰਾਜਕੁਮਾਰ ਜੀ ਪ੍ਰਧਾਨ ਗਊਸ਼ਾਲਾ 'ਚ ਆ ਕੇ ਸੇਵਾ ਕਰਦੇ ਆ। ਮਤਲਬ ਇਹ ਸੇਵਾ ਜਾਰੀ ਰਹੂਗੀ ਕਿ ਭਗਵਾਨ ਭਲਾ ਕਰੇ ਇਹਨਾਂ ਦਾ, ਕ੍ਰਿਸ਼ਨ ਭਗਵਾਨ ਭਲਾ ਕਰੇ। ਰਾਧੇ ਰਾਧੇ।
ਇਹ ਨਾ ਲਾਓ ਜੀ, ਇਹ ਤਾਂ ਕੱਢਿਆ ਹੋਇਆ ਰਾਜਕੁਮਾਰ।
ਹਾਂ, ਕੱਢਿਆ ਹੋਇਆ, ਗਰਮ ਹੈ।
ਉਹ ਜੀ ਹਰਾ। ਲਓ ਜੀ, ਮੇਰੀ ਲਾ ਲਓ, ਕੋਈ ਨਹੀਂ ਲਾਓ। ਇਹਦਾ ਜੇ ਭੇਜਣਾ ਜਿਹਨੇ ਕਢਾਇਆ ਭੇਜਣਾ। ਰਾਜਕੁਮਾਰ ਜੀ,
ਹਾਂਜੀ ਸਰ, ਕੀ ਕਹੋਗੇ?
ਹਾਂਜੀ, ਸਾਰਿਆਂ ਨੂੰ ਰਾਧੇ ਰਾਧੇ। ਅੱਜ ਅਸੀਂ ਗਣੇਸ਼ਾ ਬਸਤੀ ਗਊਸ਼ਾਲਾ 'ਚ ਆਏ ਹਾਂ। ਉਹਦੇ 'ਚ ਅਸੀਂ ਹਰ ਗਊਆਂ ਦੀ ਸੇਵਾ ਕੀਤੀ ਹੈ। ਅਸੀਂ ਜਿਹੜੇ ਸਾਡੇ EK Noor welfare society ਦੇ ਪ੍ਰਧਾਨ ਨੇ, ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ, ਸ਼੍ਰੀ ਰਾਜਕੁਮਾਰ ਜੀ। ਉਹਨਾਂ ਦੀ ਪਿੱਛੇ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਸੀ। ਉਹਨਾਂ ਦੀ ਅਸੀਂ ਸਿਹਤ ਲਈ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਗਊਆਂ ਦੀ ਸੇਵਾ ਕੀਤੀ ਹੈ। ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਉਹਨਾਂ ਦੇ ਜਿਹੜੇ ਦੁੱਖ ਤਕਲੀਫ ਹੈ, ਉਹ ਅੱਜ ਪਰਮਾਤਮਾ ਸਾਨੂੰ ਦੁੱਖ ਤਕਲੀਫਾਂ 'ਚੋਂ ਬਾਹਰ ਕੱਢੇ। ਜਿਹੜੀ ਗਊ ਸੇਵਾ ਹੈ, ਗਊ ਸੇਵਾ ਇੱਕ ਸਭ ਤੋਂ ਵੱਡੀ ਸੇਵਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਕਿਹਾ ਵੀ ਜੋ ਗਊਆਂ ਦੀ ਸੇਵਾ ਕਰਦਾ, ਉਹ ਜਿਹੜਾ ਕਸ਼ਟ ਜਿਸ 'ਤੇ ਹੁੰਦਾ, ਉਹ ਗਊਆਂ ਦੇ ਆਪ 'ਤੇ ਆ ਜਾਂਦਾ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ, ਗਊਆਂ 'ਚ ਹੀ ਮੇਰਾ ਵਾਸ ਹੈ, ਵੀ ਗਊ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਅਤੇ ਆਓ ਸਾਰੇ ਅਸੀਂ ਆਪਣੇ EK Noor welfare society ਦੇ ਸਾਰੇ ਮੈਂਬਰ ਅੱਜ ਤੋਂ ਇਹ ਪ੍ਰਣ ਲੈਂਦੇ ਹਾਂ ਵੀ ਸਾਨੂੰ ਜਦੋਂ ਵੀ ਸਮਾਂ ਲੱਗੇਗਾ ਵੀ ਅਸੀਂ ਗਊਸ਼ਾਲਾ 'ਚ ਆ ਕੇ ਸੇਵਾ ਕਰਾਂਗੇ।
ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮਾਹੌਲ ਹੈ ਤਾਂ ਨੌਜਵਾਨ ਪੀੜ੍ਹੀ ਨੂੰ ਸਾਡੇ ਚੈਨਲ ਰਾਹੀਂ ਕੀ ਕਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਭ ਨੂੰ ਮੈਸੇਜ ਲਾਉਣਾ ਚਾਹੁੰਦੇ ਹਾਂ, ਕਿੱਥੇ ਵੀ ਗਊ ਦਾ ਤੁਹਾਨੂੰ ਲੱਗਦਾ ਬੇਸਹਾਰਾ ਗਊਆਂ ਹੈ, ਅੱਜ ਕੱਲ੍ਹ ਬਹੁਤ ਸਾਰਾ ਗਊਸ਼ਾਲਾ 'ਚ ਕਾਫੀ ਗਊਸ਼ਾਲਾ ਸ਼ਹਿਰ 'ਚ ਆਪਣੇ ਹੈਗੀਆਂ, ਅਵਾਰਾ ਗਊਸ਼ਾਲਾ ਹੈਗੀਆਂ, ਜਿੱਥੇ ਵੀ ਤੁਹਾਨੂੰ ਸਮਾਂ ਮਿਲਦਾ, ਠੀਕ ਹੈ। ਇਸ ਲਈ ਸਾਡੀ ਵੀ ਟੀਮ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਹੁੰਦੀ ਹੈ ਤਾਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਸਾਡੇ ਪ੍ਰਧਾਨ ਜੀ ਹੈ ਜਿਹੜੇ EK Noor welfare society ਦੇ ਸ਼੍ਰੀ ਰਾਜਕੁਮਾਰ ਜੀ, ਉਹ ਹਮੇਸ਼ਾ 24 ਘੰਟੇ ਗਊਆਂ ਦੀ ਸੇਵਾ 'ਚ ਤੁਹਾਡੇ ਨਾਲ ਹਾਜ਼ਰ ਰਹਿਣਗੇ। ਹੋਰ ਵੀ ਸਾਡੀ ਐਂਬੂਲੈਂਸ ਸੇਵਾ ਵੀ ਹੈਗੀ ਹੈ, ਜੋ ਕਿ EK Noor welfare society ਵੱਲੋਂ ਹੈਗੀ ਹੈ। ਜਦੋਂ ਵੀ ਤੁਹਾਨੂੰ ਕੋਈ ਲੋੜ ਹੁੰਦੀ ਹੈ ਤਾਂ ਸਾਨੂੰ ਪਲੀਜ਼ ਆਗਿਆ ਦਾ ਮੌਕਾ।
ਬੱਚਿਆਂ ਲਈ ਕੀ ਸੰਦੇਸ਼ ਦਿਓਗੇ?
ਬੱਚਿਆਂ ਲਈ ਇਹ ਸੰਦੇਸ਼ ਹੈ ਵੀ ਅੱਜ ਕੱਲ੍ਹ ਮੋਬਾਈਲ ਘੱਟ ਤੋਂ ਘੱਟ ਦੇਖਣ, ਵੀ ਅਸੀਂ ਵੀ ਉਹਨਾਂ ਨੂੰ ਕਹਿੰਦੇ ਹਾਂ ਵੀ ਹਨੂੰਮਾਨ ਚਾਲੀਸਾ ਦਾ ਪਾਠ, ਗੀਤਾ ਦਾ ਪਾਠ ਵੀ ਇਹ ਜ਼ਰੂਰੀ ਹੈ, ਗਊਸ਼ਾਲਾ ਦੀ ਆ ਕੇ ਸੇਵਾ। ਹਾਲਾਂਕਿ ਬੱਚਿਆਂ ਨੂੰ ਟਾਈਮ ਘੱਟ ਹੁੰਦਾ ਹੈ ਕਿਉਂਕਿ ਸਵੇਰੇ ਸਕੂਲ ਚਲੇ ਜਾਂਦੇ, ਫਿਰ ਟਿਊਸ਼ਨ। ਆਪਦੇ ਮਾਂ ਪਿਓ ਨੂੰ ਇਹ ਚਾਹੀਦਾ ਉਹਨਾਂ ਦੇ ਵੀ ਜਦੋਂ ਵੀ ਥੋੜ੍ਹਾ ਜਿਹਾ ਸਮਾਂ ਮਿਲੇ ਤਾਂ ਉਹ ਗਊਸ਼ਾਲਾ ਲੈ ਕੇ ਬੱਚਿਆਂ ਨੂੰ ਆਉਣ ਅਤੇ ਆਪਦਾ ਜਿਹੜਾ ਆਪਣਾ ਧਾਰਮਿਕ ਕਲਚਰ ਹੈ ਉਹ ਉਹਨਾਂ ਨੂੰ ਅਪਣਾਉਣ।
ਸਰ, ਸਕੂਲਾਂ ਕਾਲਜਾਂ ਲਈ ਜਿਹੜੇ ਪ੍ਰਿੰਸੀਪਲ ਹੈ, ਪ੍ਰੋਫੈਸਰ ਹੈ, ਉਹਨਾਂ ਨੂੰ ਕੀ ਕਹੋਗੇ? ਸਾਡੇ ਕਹਿਣ ਦਾ ਮਤਲਬ ਵੀ ਸਕੂਲਾਂ 'ਚ ਇੱਕ ਸਬਜੈਕਟ ਵੀ ਬਣਾਇਆ ਜਾਵੇ ਵੀ ਜਦੋਂ ਵੀ ਛੁੱਟੀ ਹੁੰਦੀ ਹੈ ਜਾਂ ਬਾਹਰ ਪਿਕਨਿਕ ਮਨਾਉਂਦੇ ਹੈ ਤਾਂ ਗਊਸ਼ਾਲਾ 'ਚ ਬੱਚਿਆਂ ਨੂੰ ਲੈ ਕੇ ਜਾਣ, ਤਾਂ ਉਹਨਾਂ ਨੂੰ ਕੋਈ ਨਾ ਕੋਈ ਪ੍ਰੇਰਨਾ ਮਿਲੇ।
ਹਾਂਜੀ, ਅਸੀਂ ਆਪਦੇ ਚੈਨਲ ਦੇ ਮਾਧਿਅਮ ਨਾਲ, ਟੀਮ ਦੇ ਮਾਧਿਅਮ ਨਾਲ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਸਕੂਲ ਵਾਲਿਆਂ ਨੂੰ, ਪ੍ਰਿੰਸੀਪਲ ਨੂੰ, ਵੀ ਇਹ ਸਾਡੀ ਉਹ ਇੱਕ ਬੇਨਤੀ ਹੈ ਵੀ ਅੱਜ ਕੱਲ੍ਹ ਜਿਵੇਂ ਲੋਕ ਪਾਰਕਾਂ 'ਚ ਪਿਕਨਿਕ 'ਚ ਲੈ ਕੇ ਜਾਂਦੇ ਆ ਬੱਚਿਆਂ ਨੂੰ, ਗਰਮੀ ਬਹੁਤ ਜ਼ਿਆਦਾ ਹੈ, ਅਤੇ ਇੱਕ ਇਹ ਗਊਸ਼ਾਲਾ ਦਾ ਵੀ ਵਿੱਚ ਐਡ ਕਰਨ ਵੀ ਬੱਚਿਆਂ ਨੂੰ ਗਊਆਂ ਦਾ ਬਾਰੇ ਵੀ ਉਹ ਦੱਸ ਪਾਉਣ।